ਇਹ ਲੱਗਦਾ ਹੈ ਇਰਾਨ ਦਾ ਤਣਾਅ ਜਿਹੜਾ ਆ ਹੁਣ ਜੰਗ ਦੇ ਵਿੱਚ ਬਦਲ ਚੁੱਕਿਆ ਹੈ ਤੁਹਾਨੂੰ ਦੱਸਦੀ ਕਿ ਇਜ਼ਰਾਈਲ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਹੈ ਇਰਾਨ ਦੇ ਉੱਪਰ ਧਾਵਾ ਬੋਲ ਦਿੱਤਾ ਗਿਆ ਹੈ ਇਜ਼ਰਾਈਲ ਦੇ ਵੱਲੋਂ ਬੰਬਾਂ ਦੇ ਨਾਲ ਹਮਲਾ ਕੀਤਾ ਗਿਆ ਹੈ ਕਈ ਫੌਜ ਦੇ ਟਿਕਾਣਿਆਂ ਤੇ ਪ੍ਰਮਾਣੂ ਬੰਬਾਂ ਦੇ ਟਿਕਾਣਿਆਂ ਨੂੰ ਇਜ਼ਰਾਈਲ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ ਇਜ਼ਰਾਈਲ ਦੀ ਫੌਜ ਨੇ ਇਰਾਨ ਦੇ ਉੱਪਰ ਹਮਲਾ ਕਰ ਦਿੱਤਾ ਹੈ ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੁਹਾਨੂੰ ਦੱਸਦੀ ਕਿ ਹਮਲਾ ਕੀਤਾ ਗਿਆ ਹੈ ਇਜ਼ਰਾਈਲ ਦੇ ਵੱਲੋਂ ਇਰਾਨ ਦੇ ਉੱਪਰ ਤਾਂ ਲੰਮੇ ਸਮੇਂ ਤੋਂ ਇਜ਼ਰਾਈਲ ਤੇ ਇਰਾਨ ਦੇ ਵਿਚਾਲੇ ਜਿਹੜਾ ਉਹ ਤਣਾਅ ਬਣਿਆ ਹੋਇਆ ਸੀ ਤਾਂ ਬੀਤੀ ਦੇ ਰਾਤ ਇਜ਼ਰਾਈਲ ਨੇ ਦਾਵਾ ਬੋਲ ਦਿੱਤਾ ਹੈ ਆਈਡੀਐਫ ਦੇ ਟਿਕਾਣਿਆਂ ਨੂੰ ਨਿਸ਼ਾਨਾ ਜਿਹੜਾ ਉਹ ਬਣਾਇਆ ਗਿਆ ਹਮਲੇ ਦੇ ਵਿੱਚ ਤੁਹਾਨੂੰ ਦੱਸਦੇ ਕਿ ਇਰਾਨ ਦੇ ਇੱਕ ਚੀਫ ਸਟਾਫ ਦੀ ਵੀ ਮੌਤ ਹੋ ਚੁੱਕੀ ਹੈ ਇਜ਼ਰਾਈਲ ਦਾ ਇਰਾਨ ਤੇ ਇਹ ਵੱਡਾ ਹਮਲਾ ਜਿਹੜਾ ਦੱਸਿਆ ਜਾ ਰਿਹਾ ਹੈ ਅਕਈ ਈਰਾਨ ਦੇ ਵਿਗਿਆਨੀਆਂ ਦੀ ਮੌਤ ਹੋ ਚੁੱਕੀ ਹੈ ਤੇ ਕਈ ਜਿਹੜੇ ਸਿਵਿਲਿਅਨ ਨੇ ਉਹਨਾਂ ਦੀ ਵੀ ਮੌਤ ਹੁਣ ਦਾ ਖੱਸਾ ਜੁੜਾਇਆ ਇਸ ਦੇ ਵਿੱਚ ਦਿਖਾਇਆ ਜਾ ਰਿਹਾ ਤਾਂ ਇਹ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਇਹ ਉਹ ਖੌਫਨਾਕ ਮੰਜ਼ਰ ਹੈਗਾ ਈਰਾਨ ਦੇ ਤੈਰਾਨ ਦਾ ਜਿਸ ਜਗ੍ਹਾ ਦੇ ਉੱਪਰ ਹਮਲਾ ਜੁੜਾਇਆ ਇਜ਼ਰਾਈਲ ਦੇ ਵੱਲੋਂ ਕੀਤਾ ਗਿਆ ਬੰਬ ਧਮਾਕੇ ਕੀਤੇ ਗਏ ਨੇ ਇਜ਼ਰਾਈਲ ਦੀ ਫੌਜ ਦੇ ਵੱਲੋਂ ਹਮਲਾ ਕੀਤਾ ਗਿਆ ਈਰਾਨ ਦੇ ਉੱਪਰ ਪਹਿਲਾ ਇਹਨਾਂ ਦੋਨਾਂ ਦੇਸ਼ਾਂ ਦੇ ਵਿਚਾਲੇ ਤੁਹਾਨੂੰ ਦੱਸਦੀ ਕਿ ਤਣਾਅਪੂਰਨ ਸਥਿਤੀ ਬਣੀ ਹੋਈ ਸੀ ਜੰਗ ਦੇ ਹਾਲਾਤ ਬਣੇ ਹੋਏ ਸੀ ਇੰਜ ਲੱਗਦਾ ਕਿ ਜਿਵੇਂ ਜੰਗ ਲੱਗ ਜਾਣੀ ਹੈ ਤਾਂ ਉਹੀ ਗੱਲ ਕੋਈ ਬੀਤੀ ਰਾਤ ਹਮਲਾ ਕਰ ਦਿੱਤਾ ਗਿਆ ਇਜ਼ਰਾਈਲ ਦੇ ਵੱਲੋਂ ਈਰਾਨ ਦੇ ਉੱਪਰ ਹਮਲਾ ਕੀਤਾ ਗਿਆ ਤਸਵੀਰਾਂ ਦਿਖਾ ਰਿਆਂ ਆਈਡੀਐਫ ਨੇ ਪ੍ਰਮਾਣੂ ਸਥਾਨਾਂ ਦਾ ਯਾਨੀ ਕਿ ਜਿੱਥੇ ਪ੍ਰਮਾਣੂ ਬੰਬ ਜੁੜੇ ਹੋ ਪਏ ਹੁੰਦੇ ਨੇ ਉਹਨਾਂ ਜਗ੍ਹਾ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਤਾ ਆ ਤੁਹਾਨੂੰ ਦੱਸਦੀ ਕਿ ਇਜ਼ਰਾਈਲੀ ਖਵਾਈ ਸੈਨਾ ਨੇ ਈਰਾਨ ਦੇ ਫੌਜੀ ਅਤੇ ਪ੍ਰਮਾਣੂ ਸਥਾਨਾਂ ਨੂੰ ਨਿਸ਼ਾਨਾ ਬਣਾਉਂਦੇ ਕੋਏ ਹਮਲਾ ਕੀਤਾ ਬੰਬ ਸੁੱਟੇ ਇਸ ਹਮਲੇ ਦੇ ਵਿੱਚ ਤਹਿਰਾਨ ਨੂੰ ਪੂਰੀ ਤਰ੍ਹਾਂ ਦੇ ਨਾਲ ਤੈਸ ਨੈਸ ਦੱਸਿਆ ਜਾ ਰਿਹਾ ਹੈ ਕਿ ਕਾਰਨ ਦੀ ਕੋਸ਼ਿਸ਼ ਜਿਹੜੀ ਇਜ਼ਰਾਈਲ ਨੇ ਕੀਤੀ ਹੈ ਔਰ ਆਪਰੇਸ਼ਨ ਰਾਈਜ਼ਿੰਗ ਲਾਈਨ ਦੀ ਸ਼ੁਰੂਆਤ ਹੋਈ ਹੈ ਆਪਰੇਸ਼ਨ ਰਾਈジング ਲਾਈਨ ਦੇ ਤਹਿਤ ਹਮਲਾ ਜੁੜਾ ਇਜ਼ਰਾਈਲ ਨੇ ਕੀਤਾ ਹੈਗਾ ਤੁਹਾਨੂੰ ਦੱਸਦੀ ਕਿ ਈਰਾਨ ਦੀ ਰਾਜਧਾਨੀ ਹੈ ਤਹਿਰਾਨ ਜਿਸ ਤੇ ਬੰਬਾਂ ਦੇ ਨਾਲ ਹਮਲਾ ਕਰ ਦਿੱਤਾ ਹੈ ਇਸ ਤੋਂ ਇਲਾਵਾ ਵੀ ਇਜ਼ਰਾਈਲ ਨੇ ਈਰਾਨ ਦੇ ਫੌਜ ਦੇ ਟਿਕਾਣਿਆਂ ਤੇ ਇਸ ਦੇ ਨਿਊਕਲੀਅਰ ਟਿਕਾਣਿਆਂ ਤੇ ਵੱਡੇ ਹਮਲੇ ਕਰ ਦਿੱਤੇ ਨੇ ਇਜ਼ਰਾਈਲ ਨੇ ਸ਼ੁੱਕਰਵਾਰ ਨੂੰ ਹੀ ਈਰਾਨ ਤੇ ਹਮਲਾ ਕੀਤਾ ਹੈ ਔਰ ਮੀਡੀਆ ਰਿਪੋਰਟ ਦੇ ਮੁਤਾਬਕ ਤਹਿਰਾਨ ਦੇ ਵਿੱਚ ਧੁਮਾਕੇ ਹੋਏ ਨੇ ਇਜ਼ਰਾਈਲੀ ਫੌਜ ਨੇ ਇਸ ਹਮਲੇ ਦਾ ਨਾਮ ਆਪਰੇਸ਼ਨ ਰਾਈジング ਲਾਈਨ ਰੱਖਿਆ ਹੈ ਹਾਂ ਇਸ ਦੇ ਵਿੱਚ ਤੁਹਾਨੂੰ ਦੱਸਦੇ ਕਿ ਈਰਾਨ ਦੇ ਪ੍ਰਮਾਣੂ ਪ੍ਰੋਗਰਾਮ ਨੂੰ ਰੋਕਣਾ ਹੈਗਾ ਸੋ ਇਹ ਜਿਹੜਾ ਹਮਲਾ ਕੀਤਾ ਗਿਆ ਉਹ ਤਾਂ ਕੀਤਾ ਗਿਆ ਕਾਰਨ ਇਹ ਹੈ ਕਿ ਈਰਾਨ ਦੇ ਪ੍ਰਮਾਣੂ ਪ੍ਰੋਗਰਾਮ ਨੂੰ ਰੋਕਿਆ ਜਾਵੇ ਜਿਸ ਨੂੰ ਇਜ਼ਰਾਈਲ ਆਪਣੀ ਰਾਸ਼ਟਰੀ ਸੁਰੱਖਿਆ ਦੇ ਲਈ ਸਭ ਤੋਂ ਵੱਡਾ ਖਤਰਾ ਮੰਨਦਾ ਹੈ ਸੋ ਇਸ ਕਰਕੇ ਇਜ਼ਰਾਈਲ ਨੇ ਇਹ ਹਮਲਾ ਜਿਹੜਾ ਆ ਉਹ ਈਰਾਨ ਦੇ ਉੱਪਰ ਕੀਤਾ ਹੈਗਾ ਸੋ ਰੈਵੋਲੂਸ਼ਨਰੀ ਗਾਰਡ ਆ ਕੋਰ ਦੇ ਕਮਾਂਡਰ ਹੁਸੈਨ ਸਲਾਮੀ ਦੀ ਵੀ ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਮੌਤ ਹੋ ਚੁੱਕੀ ਹੈ ਇਹ ਵੀ ਜਾਣਕਾਰੀ ਜਿਹੜੀ ਆ ਮੀਡੀਆ ਰਿਪੋਰਟਸ ਤੋਂ ਸਾਨੂੰ ਮਿਲ ਰਹੀ ਹੈ ਤਾਂ ਇੱਕ ਹੋਰ ਵੱਡਾ ਹਮਲਾ ਇਜ਼ਰਾਈਲ ਦੇ ਵੱਲੋਂ ਈਰਾਨ ਦੀ ਰਾਜਧਾਨੀ ਤਹਿਰਾਨ ਤੇ ਕੀਤਾ ਗਿਆ ਹੈ ਮਜ਼ਾਇਲਾ ਡਰੋਨ ਤੇ ਬੰਬਾਂ ਦੇ ਨਾਲ ਹਮਲਾ ਕੀਤਾ ਗਿਆ ਹਵਾਈ ਸੈਨਾ ਦੇ ਵੱਲੋਂ ਔਰ ਤੁਹਾਨੂੰ ਦੱਸਦੀ ਕਿ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਹੈ ਇਰਾਨ ਦੇ ਵਿੱਚ ਐਮਰਜੈਂਸੀ ਦਾ ਐਲਾਨ ਹੋ ਚੁੱਕਿਆ ਕਿਉਂਕਿ ਇਜ਼ਰਾਈਲੀ ਸੈਨਾ ਨੇ ਫੌਜ ਨੇ ਦਾਵਾ ਬੋਲ ਦਿੱਤਾ ਹੈ ਅਟੈਕ ਕਰ ਦਿੱਤਾ ਹੈ ਔਰ ਹੁਣ ਇਰਾਨ ਦੇ ਵਿੱਚ ਐਮਰਜੈਂਸੀ ਲੱਗ ਚੁੱਕੀ ਹੈ ਕਈ ਪ੍ਰਮਾਣੂ ਤੇ ਫੌਜੀ ਟਿਕਾਣਿਆਂ ਤੇ ਹਮਲਾ ਕਰ ਦਿੱਤਾ ਹੈਗਾ ਕਈ ਵਿਗਿਆਨੀਆਂ ਤੇ ਹੋਰ ਲੋਕਾਂ ਦੀ ਵੀ ਮੌਤ ਹੋਣ ਦੀ ਖਬਰ ਇਸ ਦੇ ਵਿੱਚ ਸਾਹਮਣੇ ਆ ਚੁੱਕੀ ਹੈ ਤਾਂ ਤਸਵੀਰਾਂ ਨੇ ਆ ਬਿਲਡਿੰਗਾਂ ਨੇ ਜਿਹੜੀਆਂ ਉਸ ਹਮਲੇ ਦਾ ਸ਼ਿਕਾਰ ਹੋਈਆਂ ਨੇ ਔਰ ਅਸਮਾਨ ਦੇ ਵਿੱਚ ਉੜਦੀਆਂ ਹੋਈਆਂ ਲਪਟਾਂ ਤੋਂ ਤੁਸੀਂ ਦੇਖ ਸਕਦੇ ਹੋ ਕਿ ਵਾਕਿਆ ਕੀ ਖਵਾਈ ਹਮਲਾ ਜੁੜਾਇਆ ਉਹ ਈਰਾਨ ਦੇ ਵਿੱਚ ਕੀਤਾ ਗਿਆ ਤਾਂ